ਅੱਜ ਹਲਕਾ ਫਤਿਹਗੜ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪੰਚਸਭਾ ਦੇ ਚੇਅਰਮੈਨ ਬਲਬੀਤ ਸਿੰਘ ਪੰਨੂ ਆਮ ਆਦਮੀ ਪਾਰਟੀ ਦਫਤਰ ਫਤਿਹਗੜ ਚੂੜੀਆਂ ਪਹੁੰਚੇ ਨੇ ਜਿੱਥੇ ਉਹਨਾਂ ਵੱਲੋਂ ਵਰਕਰਾਂ ਅਤੇ ਆਮ ਆਦਮੀ ਪਾਰਟੀ ਦੇ ਆਗੂ ਨਾਲ ਮੀਟਿੰਗ ਕੀਤੀ ਗਈ ਅਤੇ ਇਸ ਮੌਕੇ ਉਹਨਾਂ ਵੱਲੋਂ ਪਾਰਟੀ ਵਰਕਰਾਂ ਦੀਆਂ ਸਮੱਸਿਆਵਾਂ ਅਤੇ ਮੁਸ਼ਕਲਾਂ ਵੀ ਸੁਣੀਆਂ ਗਈਆਂ ਇਸ ਮੌਕੇ ਉਹਨਾਂ ਦੇ ਨਾਲ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਅਤੇ ਮੁਲਾਜ਼ਮ ਵੀ ਮੌਜੂਦ ਹਨ ਗੱਲਬਾਤ ਕਰਦੇ ਹਨ ਬਲਬੀਤ ਸਿੰਘ ਪੰਨੂ ਅਤੇ ਹੋਰਾਂ ਨਾਲ ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਬੁਖਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਸਾਡੇ ਭਵਿੱਖ ਲਈ ਸਾਡੇ ਬੱਚਿਆਂ ਦੇ ਪੜ੍ਹਾਈ ਦਾ ਧਿਆਨ ਦਿੱਤਾ ਜਿਨ੍ਹਾਂ ਨੇ ਔਰ ਕਰੋੜਾਂ ਰੁਪਏ ਫਦੇਗਾ ਟੂੜੀਆਂ ਦੇ ਵਿੱਚ ਬਲਾਕ ਫਦੇਗਾ ਟੂੜੀਆਂ ਅੰਚ ਬਲਾਕ ਬਟਾਲੇ ਚਾ ਚੁੱਕੇ ਨੇ ਔਰ ਕਾਫੀ ਵੱਡੀ ਸਕੂਲਾਂ ਤੋਂ ਡਿਮਾਰਜੋ ਉਤਰਕਾਰ ਤੋਂ ਭੇਜ ਦਿੱਤੀ ਗਈ ਹੈ ਸਕੂਲਾਂ ਦੇ ਵਿੱਚ ਕਲਾਸਰੂਮ ਦੀ ਸਕੂਲਾਂ ਦੇ ਵਿੱਚ ਗਰਾਊਂਡ ਦੀ ਸਕੂਲਾਂ ਦੇ ਵਿੱਚ ਹੋਰ ਵੀ ਕਾਫੀ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਕਮੀਆਂ ਸੀ ਉਹਨਾਂ ਨੂੰ ਦੂਰ ਕਰਨ ਵਾਸਤੇ ਡਿਮਾਂਡਾਂ ਚੱਲੀਆਂ ਵੀ ਗਈਆਂ ਔਰ ਕਾਫੀ ਵੱਡਾ ਬਜਟ ਜੋ ਸਰਕਾਰ ਨੇ ਹਰ ਇੱਕ ਵਿਧਾਨ ਸਭਾ ਨੂੰ ਦੇ ਦਿੱਤਾ ਹੈ ਅੱਜ ਫਤੇਗੜ ਤੂੜੀਆਂ ਦੇ ਦਫ਼ਤਰ ਫਤੇਗੜ ਆਮ ਆਦਮੀ ਪਾਰਟੀ ਦਫ਼ਤਰ ਫਤੇਗੜ ਸ਼ਹਿਰ ਦੇ ਵਿੱਚ ਜਿੰਨੇ ਵੀ ਸਾਡੇ ਫਤੇਗੜ ਦੇ ਵਸਨੀਕ ਉਹਨਾਂ ਸਾਰਿਆਂ ਦੀਆਂ ਸਮੱਸਿਆਵਾਂ ਸੁਣਿਆਂ ਗਈਆਂ ਜਿਨ੍ਹਾਂ ਜਿਨ੍ਹਾਂ ਦਾ ਮੌਕੇ ਤੇ ਹੱਲ ਕੀਤਾ ਜਾਣਾ ਸੀ ਮੌਕੇ ਤੇ ਹੱਲ ਕੀਤਾ ਗਿਆ ਔਰ ਜਿਨ੍ਹਾਂ ਦਾ ਕੋਈ ਸਮਾਪਾ ਕੇ ਹੱਲ ਉਹਨਾਂ ਦੀਆਂ ਲਿਖ ਲਈਆਂ ਗਈਆਂ ਨੇ ਔਰ ਮੇਰੀ ਸਾਰੇ ਫਤੇਗੜ ਤੂੜੀਆਂ ਵਸਨੀਕਾਂ ਨੂੰ ਵੇਖ ਕੇ ਹੈ ਕਿ ਵੱਧ ਤੋਂ ਵੱਧ ਹਰ ਇੱਕ ਕੰਮ ਦੇ ਵਿੱਚ ਸਰਦਾਰ ਭਗਵਨ ਸਮਾ ਜਿਹੜਾ ਜਿਹੜਾ ਫੈਸਲਾ ਲੈ ਰਹੇ ਨੇ ਉਹਨਾਂ ਦੇ ਹਰ ਇੱਕ ਕੰਮ ਦੇ ਵਿੱਚ ਯੋਗਦਾਰ ਬਾਓ ਤਾਂ ਜੋ ਪੰਜਾਬ ਨੂੰ ਅਸੀਂ ਦੁਬਾਰਾ ਹੱਸਦਾ ਵਸਦਾ ਰੰਗਲਾ ਪੰਜਾਬ ਬਣਾ ਸਕੀਏ ਪੰਜਾਬ ਨੂੰ ਅਸੀਂ ਨਕਸ਼ਾ ਮੁਕਤ ਕਰ ਸਕੀਏ ਪੰਜਾਬ ਦੇ ਵਿੱਚ ਸਿੱਖਿਆ ਕਰਾਤੀ ਚੱਕੀ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਚੰਗੇ ਗੁਣ ਦੇ ਕੇ ਬੱਚਿਆਂ ਨੂੰ ਅਕੀ ਆਪਣੇ ਪੰਜਾਬ ਨੂੰ ਆਪਣੇ ਜ਼ਿਲ੍ਹੇ ਨੂੰ ਆਪਣੇ ਪਿੰਡ ਨੂੰ ਅਕੀ ਅੱਗੇ ਵਧਾ ਸਕੀਏ ਮੇਰੀ ਸਾਰੇ ਹੀ ਫਤਗੜ ਵਸੀਆਂ ਨੂੰ ਬੇਨਤੀ ਆ ਇਹਨਾਂ ਸਾਰੀਆਂ ਜਿੱਨੀਆਂ ਵੀ ਸਰਦਾਰ ਭਗਤ ਸਿੰਘ ਮਾਨ ਜੀ ਨੇ ਸਾਨੂੰ ਸੁਭੀਵਦਾਵਾ ਦੇ ਰਹੇ ਨੇ ਪਰ ਗਾਂ ਸਾਨੂੰ ਬੜੀ ਆਸ ਹੈ ਕਿ ਸਾਨੂੰ ਵੱਡੇ ਪੱਧਰ ਤੇ ਸਾਡੇ ਪੰਜਾਬ ਨੂੰ ਸਾਡੇ ਹਲਕੇ ਨੂੰ ਸਾਡੇ ਪਿੰਡਾਂ ਨੂੰ ਬਹੁਤ ਅੱਗੇ ਲੈ ਕੇ ਜਾਣਗੇ ਸਾਰੇ ਪੰਜਾਬੀਆਂ ਨੂੰ ਸਾਰੇ ਹਲਕਾ ਵਾਸੀਆਂ ਨੂੰ ਮੇਰੀ ਬੇਤੀ ਆ ਇਸ ਯੋਗਦਾਨ ਵਿੱਚ ਸਾਡਾ ਸਾਥ ਜ਼ਰੂਰ ਦਿਓ ਜੁਗਤਾ ਸ਼ੇਪ ਬੁਣਦੇ ਚਾਹ ਰਹੇ ਆ ਮੈਂ ਚੱਲ ਰਹੀ ਹੈ ਉਸ ਤੇ ਚੁੱਕੀ ਹੈ ਕਿ ਨਾਸ਼ਰਤ ਸਕੂਲ ਤੇ ਮੇਰੀ ਵੇਖੋ ਮੇਰੀ ਦੁਬਾਰਾ ਬੇਤੀ ਆ ਪਿੰਡਾਂ ਦੇ ਵਿੱਚ ਮੈਂ ਸਤਿਗੁਰੂ ਲੋਕੇ ਬੇਨਤੀ ਕਰਦਾ ਮੈਂ ਪਿੰਡਾਂ ਦੇ ਵਿੱਚ ਜਾਣਾ ਅਜੇ ਪਿੰਡਾਂ ਦੇ ਵਿੱਚ ਪੂਰਾ ਉਹ ਜਾ ਰਿਸਪੌਂਸ ਨਹੀਂ ਮਿਲ ਰਿਹਾ ਸਾਥ ਦੇਣ ਵਾਲਾ ਮੇਰੀ ਸਾਰਾ ਹਲਕੇ ਵਾਸੀਆਂ ਨੂੰ ਵੀ ਬੇਨਤੀ ਹੈ ਔਰ ਪੰਜਾਬੀਆਂ ਨੂੰ ਵੀ ਬੇਨਤੀ ਹੈ ਕਿ ਸਰਕਾਰ ਦਾ ਪੁਲਿਸ ਪ੍ਰਸ਼ਾਸਨ ਦਾ ਔਰ ਜਿੰਨੇ ਵੀ ਸਾਡੇ ਮੋਹਤਬਰ ਅਗੇ ਲੱਗੇ ਨੇ ਉਹਨਾਂ ਨੂੰ ਸਾਥ ਜ਼ਰੂਰ ਦਿਓ ਜੇ ਤੁਸੀਂ ਸਾਥ ਦਿੰਦੇ ਤੇ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਗੜ ਤੋਂ ਖਤਮ ਕਰ ਸਕਦੇ ਹਾਂ ਇਸ ਕਰਕੇ ਤੁਹਾਡੀ ਸਾਥ ਦੀ ਲੋੜ ਹੈ ਤੁਹਾਡੇ ਸਾਥ ਦੇ ਨਾਲ ਹੀ ਪੰਜਾਬ ਦੇ ਵਿੱਚੋਂ ਨਸ਼ਾ ਘਟੂੜਾ ਮੇਰੀ ਇਹ ਬੇਨਤੀ ਹੈ ਕਿ ਮੈਂ ਬਾਰ-ਬਾਰ ਹਰ ਇੱਕ ਸਟੇਜ ਤੇ ਹਰ ਇੱਕ ਸਾਡੇ ਮੀਡੀਆ ਦੇ ਭਰਾ ਨੂੰ ਹਰ ਇੱਕ ਜਿੱਥੇ ਮੇਰੇ ਤੋਂ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਬੋਲਿਆ ਜਾਂਦਾ ਮੈਂ ਹਰ ਜਗ੍ਹਾ ਇਹ ਬੇਨਤੀ ਜ਼ਰੂਰ ਕਰਦਾ ਪੀਸ ਮਹਿਮ ਦੇ ਵਿੱਚ ਕਿਉਂਕਿ ਜੇ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ ਜੇ ਸਾਡਾ ਮਨ ਬਣਿਆ ਸਰਕਾਰ ਦਾ ਮਨ ਬਣਿਆ ਪ੍ਰਸ਼ਾਸਨ ਦਾ ਮਨ ਬਣਿਆ ਵੀ ਨਸ਼ਾ ਖਤਮ ਕਰਨਾ ਉਹਦੇ ਵਿੱਚ ਸਾਡੇ ਹਲਕੇ ਵਸੀਆਂ ਦਾ ਪਿੰਡ ਵਸੀਆਂ ਦਾ ਜਿੰਨੇ ਵੀ ਸਾਡੇ ਬਜ਼ੁਰਗ ਨੇ ਭੈੜਾ ਨੇ ਵੀਰ ਨੇ ਸਾਰਿਆਂ ਦੇ ਸਾਥ ਦੀ ਲੋੜ ਹੈ ਸਾਰਿਆਂ ਦੇ ਬੂੰਦ-ਬੂੰਦੇ ਸਾਥ ਤੇ ਰਾੜੀ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਸਕਦੇ ਹਾਂ ਮੇਰੀ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਹੈ ਸਾਰੇ ਹਲਕਾ ਵਸੀਆਂ ਨੂੰ ਸਾਰੇ ਪ੍ਰਸ਼ਾਸਨ ਦਾ ਸਾਥ ਦਿਓ ਸਾਰੇ ਸਾਡਾ ਸਾਥ ਦਿਓ ਸਾਰੇ ਆਪਣੇ ਮੋਰਬਰਾ ਸਾਥ ਜੋ ਤਾਂ ਜੋ ਅਸੀਂ ਪੰਜਾਬ ਦੇ ਵਿੱਚ ਇੱਕ ਨਸ਼ੇ ਦੇ ਕੋਣ ਨੂੰ ਖਤਮ ਕਰ ਸਕੀਏ। ਨਾ ਤਾਂ ਪਹਿਲਾਂ ਆਇਆ ਸੀ ਕਿਤਾ ਬਾਣੀ ਦਾ ਤਾਂ 50 ਬੰਦ ਕਰ ਲਿਆ ਤੇ 33 ਹਾਲੀ ਚੱਲਣ ਵਾਲਿਆਂ ਦੇ 12 ਚੱਲ। ਦੇਖੋ ਪ੍ਰਤਾਪ ਸਿੰਘ ਬਾਜਵਾਜੀ ਨੂੰ ਬੜੀ ਇੱਕ ਬੜੀ ਜਿਹੜੀ ਆਦਤ ਹੈ ਬੋਲਣ ਦੀ ਬਹੁਤ ਜ਼ਿਆਦਾ ਬੋਲਦੇ ਨੇ। ਬਹੁਤ ਜ਼ਿਆਦਾ ਬੋਲਦੇ ਨੇ। ਬੜਾ ਵੱਡਾ ਕ੍ਰਾਈਮ ਹੈ। ਬਹੁਤ ਵੱਡਾ ਕ੍ਰਾਈਮ ਹੈ ਇੰਟਰਨੈਸ਼ਨਲ ਕ੍ਰਾਈਮ ਹੈ ਜਿਹੜੀ ਉਹਨਾਂ ਨੇ ਗੱਲ ਕੀਤੀ ਵੀ ਮੈਨੂੰ 50 ਬੰਮਾਂ ਦੇ ਬਾਰੇ ਪਤਾ ਹੈ। ਔਰ ਇੰਨੇ ਚੱਲ ਚੁੱਕੇ ਨੇ ਤੇ ਇੰਨੇ ਹੋਰ ਚੱਲਣੇ ਇਹਦਾ ਮਤਲਬ ਉਹਨਾਂ ਦਾ ਕਿਤੇ ਨਾ ਕਿਤੇ ਸਬੰਧ ਹੈ ਕਿਸੇ ਨਾ ਕਿਸੇ ਪਾਕਿਸਤਾਨ ਦੀ ਏਜੰਸੀ ਨਾਲ ਸਬੰਧ ਹੈ ਪਾਕਿਸਤਾਨ ਦੇ ਨਾਲ ਸਬੰਧ ਹੈ ਕਿਉਂਕਿ ਇੰਟੈਲੀਜੈਂਸ ਏਜੰਸੀਆਂ ਨੂੰ ਅਜੇ ਤੱਕ ਨਹੀਂ ਪਤਾ ਲੱਗਾ ਕਿ ਕਿੰਨੇ ਬਾਏ ਨੇ ਕੌਣ ਕੀ ਕਰ ਰਿਹਾ ਕਿੱਦਾਂ ਕੀ ਹੋ ਰਿਹਾ ਪ੍ਰਤਾਪ ਸਿੰਘ ਬਾਜਵਾ ਜੀ ਦੱਸ ਸਕਦੇ ਨੇ ਪਰ ਸਰਦਾਰ ਭਗਤ ਸਿੰਘ ਮਾਨ ਜੀ ਨੇ ਕਹਿ ਦਿੱਤਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਬਣਦਾ ਹੋਊਗਾ ਉਹਨਾਂ ਤੇ ਐਫ ਆਈ ਆਰ ਕੱਟੀ ਜਾਊਗੀ ਔਰ ਉਹਨਾਂ ਤੋਂ ਪੁੱਛਿਆ ਜਾਊਗਾ ਕਿ ਤੁਹਾਨੂੰ 50 ਬੰਮਾਂ ਦੇ ਬਾਰੇ ਕਿੰਨੇ ਲੋਜ ਦਿੱਤੀ ਕਿਥੇ ਕਿੰਨੇ ਚੱਲੇ ਕਿਥੇ ਕਿੰਨੇ ਚੱਲਣੇ ਆ ਉਹਨਾਂ ਨੂੰ ਇਹ ਦੱਸਣਾ ਪਊਗਾ। ਪਰ ਕੜਕ ਦੀ ਜਿਹੜੀ ਕਲੀਪ ਜਿਹਦੇ ਸ਼ੁਰੂਆਤ ਕੀਤੀ ਹੈ ਆਪਣੇ ਕਣਕ ਦੀ ਇਸ ਤਰੀਕਾ ਦੀ ਤਿਆਰੀ ਕਰਨ ਲਈ ਕੀ ਹੈ। ਪਰ ਕੜਕ ਦੀ ਖਰੀਦੀਆਂ ਤਿਆਰੀਆਂ ਤਕਰੀਬਨ ਮੁਕੰਮਲ ਆ। ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਸਾਡੇ ਜਿੰਨੇ ਵੀ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਸਾਡਾ ਦੀਪ ਸ਼ਰਮਾ ਜੀ ਬਟਾਲੇ ਦੀ ਵੀ ਸਾਡੀ ਕਾਫੀ ਕੋਰੀਆ ਪੈਂਦਾ। ਪਰ ਪੂਰੇ ਪੰਜਾਬ ਦੇ ਵਿੱਚ ਮੈਂ ਇੱਕ ਪੰਸਬ ਦੀ ਚੇਅਰਮੈਨ ਦੇ ਵਜੋਂ ਡਿਊਟੀ ਨਿਭਾ ਰਿਹਾ ਹਾਂ। ਪੂਰੇ ਪੰਜਾਬ ਦੇ ਵਿੱਚ ਵੀ ਕਣਕ ਦੀ ਖਰੀਦ ਦੀਆਂ ਤਿਆਰੀਆਂ ਪੂਰੀਆਂ ਮੁਕੰਮਲ ਹੋ ਚੁੱਕੀਆਂ ਨੇ ਪਰ ਫਟੇ ਡਾੜ ਤੂੜੀਆਂ ਦੇ ਵਿੱਚ ਖਾਸ ਤੌਰ ਤੇ ਹਰ ਇੱਕ ਜੀ ਦਾ ਧਿਆਨ ਰੱਖਿਆ ਜਾਊਗਾ ਜਿੰਨੇ ਵੀ ਸਾਡੇ ਵੀਰ ਖਰੀਦ ਕਰਦੇ ਨੇ ਜਿੰਨੇ ਵੀ ਸਾਡੇ ਭਰਾ ਉੱਥੇ ਲੇਬਰ ਦਾ ਕੰਮ ਕਰਦੇ ਨੇ ਉਹਨਾਂ ਲਈ ਪੀਣ ਵਾਲੇ ਪਾਣੀ ਦਾ ਧਿਆਨ ਰੱਖਿਆ ਜਾਊਗਾ ਉਹਨਾਂ ਲਈ ਬਾਥਰੂਮਾਂ ਦਾ ਧਿਆਨ ਰੱਖਿਆ ਜਾਊਗਾ ਤੇ ਸੇਫਟੀ ਦਾ ਹਰ ਇੱਕ ਤਰ੍ਹਾਂ ਦੀ ਸੇਫਟੀ ਦਾ ਧਿਆਨ ਰੱਖਿਆ ਜਾਊਗਾ ਕਿਸੇ ਨੂੰ ਜੇ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ ਤੁਸੀਂ ਮੈਨੂੰ ਫੋਨ ਤੇ ਤੁਸੀਂ ਸਾਡਾ ਭਰਾ ਚੇਅਰਮੈਨ ਹਰਜੀਵ ਸ਼ਰਮਾ ਮਾਰਕੀਟ ਕਮੇਟੀ ਕਿਸੇ ਵੀ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆ ਉਹਨੇ ਬਲੇਕਾ ਸੇਵਾ ਕੇਂਦਰ ਉਹਦੇ ਨਾਲ ਲੋਕਾਂ ਦੀਆਂ ਆਸਾਂ ਕਿਹੜਾ ਬਣਾ ਜਿੰਦੇ ਆ ਉਹ ਵਧੀਆ ਟੀਮ ਵੀ ਕਰਦੇ ਜੋ ਪਰੇਖਾ ਕੋਈ ਨਹੀਂ ਜ਼ਰੂਰ ਜੀ ਜਿਹੀ ਕੋਈ ਗੱਲ ਹੈ ਜੇ ਤੁਸੀਂ ਮੇਰੀ ਨੋਟ ਲਿਹਾ ਰਹੇ ਜੇ ਮੈਂ ਜ਼ਰੂਰ ਚੈੱਕ ਕਰਾਂਗਾ ਮੈਂ ਜੀ ਇਹ ਚੈੱਕ ਕਰਾਂਗਾ ਜ਼ਰੂਰ ਇਸ ਚੀਜ਼ ਨੂੰ ਮੈਂ ਨੋਟ ਕਰਕੇ ਚੈੱਕ ਕਰਾਂਗਾ ਬਿਲਕੁਲ ਜੀ ਪੰਜਾਬ ਸਰਕਾਰ ਨੇ ਉਸੇ ਵਿਸ਼ਾ ਉੱਤੇ ਅੱਜ ਕੰਮ ਕੀਤਾ ਜਿਨ੍ਹਾਂ ਦੀ ਆਸ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀ ਤੇ ਉਸੇ ਆਸ ਦੇ ਮੁਤਾਬਿਕ ਅੱਜ ਸਿੱਖਿਆ ਕ੍ਰਾਂਤੀ ਦੇ ਉੱਤੇ ਵੀ ਸਰਕਾਰ ਕੰਮ ਕਰ ਰਹੀ ਹੈ ਤੇ ਫਟੇਗੜ ਚੋੜੀਆਂ ਦੇ ਵਿੱਚ ਵੀ ਜਿਸ ਤਰ੍ਹਾਂ ਸਾਡੇ ਹਲਕਾ ਇੰਚਾਰਜ ਪੰਨੂ ਸਾਹਿਬ ਨੇ ਆਖਿਆ ਕਿ ਬਹੁਤ ਵੱਡੇ ਪੱਧਰ ਤੇ ਸਰਕਾਰ ਇੱਥੇ ਪੈਸਾ ਭੇਜ ਰਹੀ ਆ ਜਿਹੜਾ ਕਿ ਬਲੌਕ ਦੇ ਵਿੱਚ ਲੱਗੇਗਾ ਤੇ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਸ ਤਰ੍ਹਾਂ ਪੰਜਾਬ ਸਰਕਾਰ ਦੀ ਜਿਹੜੀ ਆਪਣੀ ਸ਼ੁਰੂ ਤੋਂ ਮਹਿੰਮ ਸੀ ਕਿ ਸਿੱਖਿਆ ਨੂੰ ਸਭ ਤੋਂ ਉੱਪਰ ਲੈ ਕੇ ਜਾਣਾ ਤੇ ਉਸ ਦੇ ਵਿੱਚ ਪੈਸਾ ਜਿਹੜਾ ਆ ਉਹ ਸਕੂਲਾਂ ਦੇ ਵਿੱਚ ਲਗਾਇਆ ਜਾਏਗਾ ਤੇ ਜਿਸ ਤਰ੍ਹਾਂ ਨਸ਼ਿਆਂ ਦੇ ਵਿਰੁੱਧ ਵੀ ਜਿਹੜੀ ਸਰਕਾਰ ਸ਼ੁਰੂ ਤੋਂ ਉਹਨਾਂ ਦਾ ਮੰਨ ਨਹੀਂ ਕੇ ਨਸ਼ਿਆਂ ਦੇ ਕੋਣ ਨੂੰ ਉਸ ਪੰਜਾਬ ਵਿੱਚੋਂ ਖਤਮ ਕਰਕੇ ਤੇ ਆਮ ਲੋਕਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਬਚਾਉਣਾ ਵਾ ਤੇ ਉਸ ਦੇ ਵਿੱਚ ਵੀ ਜਿਹੜੀ ਅੱਗੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਇਸ ਤਰ੍ਹਾਂ ਹੀ ਉਹ ਕੋ ਵੀ ਕੰਮ ਕਰਦੀ ਰਹੇਗੀ ਸਰਕਾਰ ਸਰਕਾਰ ਦਿਆਂ ਜਿਸ ਤਰ੍ਹਾਂ ਵੀ ਉਹਨਾਂ ਦੀ ਹਦਾਇਤਾਂ ਦੇ ਮੁਤਾਬਿਕ ਸਰਕਾਰ ਦੀਆਂ ਜਿਹੜੀਆਂ ਸਫਾਈ ਦਾ ਮਹਿੰਮ ਜਿਹੜੀ ਅਗਲੀ ਮੰਡੀ ਦੇ ਵਿੱਚ ਸਫਾਈ ਵੀ ਕਰਾ ਦਿੱਤੀ ਗਈ ਆ ਅਤੇ ਟਾਈਮ ਸਰ ਜਿਹੜੀ ਉਹ ਖਰੀਦਾਰੀ ਉਹਦੀ ਕੀਤੀ ਜਾਏਗੀ ਤੇ ਜੋ ਵੀ ਸਹੀ ਪਾਓ Terima kasih kerana menonton!